ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ। ਅੰਮ੍ਰਿਤਸਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਨੇ। ਅੱਜ ਅੰਮ੍ਰਿਤਸਰ ਦੇ ਮੇਅਰ ਦੇ ਗੁੰਮਸ਼ੁਦਾ ਦੇ ਜਿਹੜੇ ਪੋਸਟਰ ਆ, ਉਹ ਲਗਾਏ ਗਏ ਨੇ। ਤੁਹਾਨੂੰ ਪੋਸਟਰ ਦਿਖਾ ਦਿੰਦੇ ਆ ਕਿ ਅੱਜ ਅੰਮ੍ਰਿਤਸਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗੁੰਮਸ਼ੁਦਾ ਦੇ ਪੋਸਟਰ ਆ, ਉਹ ਲਗਾਏ ਜਾ ਰਹੇ ਨੇ। ਸਾਰੇ ਪਾਸੇ ਅੰਮ੍ਰਿਤਸਰ ਦੇ ਵਿੱਚ ਕੂੜੇ ਦੇ ਢੇਰ ਨਜ਼ਰ ਆ ਰਹੇ ਨੇ। ਅੱਜ ਕਾਂਗਰਸੀ ਆਗੂਆਂ ਵੱਲੋਂ ਅੰਮ੍ਰਿਤਸਰ ਦੇ ਗੁੰਮਸ਼ੁਦਾ ਦੇ ਪੋਸਟਰ ਮੇਅਰ ਦੇ ਲਗਾਏ ਗਏ ਨੇ ਅੰਮ੍ਰਿਤਸਰ ਦੇ ਵਿੱਚ। ਉਹਨਾਂ ਦਾ ਕਹਿਣਾ ਕਿ ਜੋ ਅੰਮ੍ਰਿਤਸਰ ਦਾ ਮੇਅਰ ਆ, ਉਹ ਇੱਕ ਡੰਮੀ ਮੇਅਰ ਆ ਅਤੇ ਉਸ ਨੂੰ ਆਪਣੀ ਕੁਰਸੀ ਦਾ ਡਰ ਆ, ਇਸ ਕਰਕੇ ਉਹ ਆਪਣੇ ਦਫ਼ਤਰਾਂ ਦੇ ਵਿੱਚੋਂ ਨਹੀਂ ਨਿਕਲ ਰਿਹਾ। ਉਹਨਾਂ ਦਾ ਕਹਿਣਾ ਹੈ ਜੇ ਅੰਮ੍ਰਿਤਸਰ ਦਾ ਵਿਕਾਸ ਕਰਨ ਵਾਸਤੇ ਉਹ ਆਪਣੇ ਦਫ਼ਤਰਾਂ ਦੇ ਵਿੱਚੋਂ ਨਿਕਲੇਗਾ ਤੇ ਉਹਨੂੰ ਡਰ ਆ ਕਿ ਉਹਦੀ ਕੁਰਸੀ ਦੇ ਉੱਤੇ ਕਿਸੇ ਹੋਰ ਦਾ ਕਬਜ਼ਾ ਹੋ ਜਾਏਗਾ। ਉਸ ਨੂੰ ਲੈ ਕੇ ਹੀ ਅੱਜ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਯੂਥ ਦੇ ਪ੍ਰਧਾਨ ਰਾਹੁਲ ਵੱਲੋਂ ਅੰਮ੍ਰਿਤਸਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਅੰਮ੍ਰਿਤਸਰ ਦੇ ਮੇਅਰ ਦੇ ਗੁੰਮਸ਼ੁਦਾ ਦੇ ਪੋਸਟਰ ਲਗਾਏ ਜਾ ਰਹੇ ਨੇ। ਦੇ ਪੋਸਟਰ ਲਗਾਏ ਜਾ ਰਹੇ ਤੇ ਕਿਉਂ ਲਗਾਏ ਜਾ ਰਹੇ ਆ?
ਮੈਂ ਰਾਹੁਲ ਕੁਮਾਰ ਹੈ ਜੀ, ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਤੋਂ। ਇਹ ਜਿਹੜੇ ਪੋਸਟਰ ਗੁੰਮਸ਼ੁਦਗੀ ਤਲਾਸ਼ ਦੇ ਲਗਾਏ ਜਾ ਰਹੇ ਆ, ਇਹ ਸਾਡੇ ਬਹੁਤ ਹੀ ਮਾਨਯੋਗ, ਸਤਿਕਾਰਯੋਗ ਮੇਅਰ ਮੋਤੀ ਭਾਟੀਆ ਜੀ ਦੇ ਲਗਾਏ ਜਾ ਰਹੇ ਆ, ਕਿਉਂਕਿ ਇਹ ਅੰਮ੍ਰਿਤਸਰ ਦੇ ਵਿੱਚ ਕਿਤੇ ਵੀ ਲੱਭ ਨਹੀਂ ਰਹੇ। ਕਿਉਂਕਿ ਤੁਸੀਂ ਦੇਖੋ ਵੀ ਇੱਕ ਮੇਅਰ ਦਾ ਕੰਮ ਹੁੰਦਾ ਆ ਵੀ ਸ਼ਹਿਰ ਦੀ ਸਫਾਈ ਕਰਾਉਣੀ, ਪਰ ਜਦੋਂ ਦੇ ਮੇਅਰ ਸਾਹਿਬ ਬਣੇ ਆ ਧੱਕੇ ਨਾਲ, ਇਹਨਾਂ ਦੀ ਸ਼ਹਿਰ 'ਚ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੋ ਚੁੱਕਾ ਹੈ, ਥਾਂ ਥਾਂ ਤੇ ਘਰ ਘਰ ਦੇ ਬਾਹਰ ਕੂੜੇ ਦੇ ਡੰਪ ਲੱਗ ਚੁੱਕੇ ਆ। ਰੋਜ਼ ਹੀ ਕਿਸੇ ਨਾ ਕਿਸੇ ਮਹੱਲੇ ਦੇ ਵਿੱਚ ਰੋਜ਼ ਕੂੜੇ ਦੇ ਕਰਕੇ ਲੜਾਈ ਹੋ ਰਹੀ ਆ ਤੇ ਥਾਣਿਆਂ ਦੇ ਵਿੱਚ ਉਹ ਦਰਖਾਸਤਾਂ ਜਾ ਰਹੀਆਂ ਵੀ ਸਾਡੇ ਘਰ ਦੇ ਬਾਹਰ ਕੂੜਾ ਸੁੱਟਿਆ ਜਾ ਰਿਹਾ ਹੈ। ਤੇ ਇਹੀ ਜੇ ਪਹਿਲਾਂ ਦੀ ਤਰ੍ਹਾਂ ਸ਼ਹਿਰ ਨੂੰ ਸਮਾਰਟ ਸਿਟੀ ਦਾ ਜਿਵੇਂ ਨਾਂ ਦਿੱਤਾ ਗਿਆ ਸੀ, ਸੁੰਦਰੀਕਰਨ ਦਾ ਵਧੀਆ ਸ਼ਹਿਰ ਸੀ, ਤਾਂ ਹੀ ਉਹਨੂੰ ਨਾਂ ਦਿੱਤਾ ਗਿਆ ਸੀ। ਪਰ ਅੱਜ ਦੀ ਡੇਟ ਦੇ ਵਿੱਚ ਅੰਮ੍ਰਿਤਸਰ ਜਿਹੜਾ ਸਮਾਰਟ ਸਿਟੀ ਸੀ, ਉਹ ਕੂੜੇ ਦੇ ਢੇਰ ਬਣ ਚੁੱਕਾ ਵਾ ਤੇ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਆ। ਇਸ ਕਰਕੇ ਜਿਹੜੇ ਮੇਅਰ ਦੇ ਗੁੰਮਸ਼ੁਦਗੀ ਦੇ ਆਪਾਂ ਪੋਸਟਰ ਲਗਾਏ।
ਕੀ ਕਾਰਨ ਹੈ, ਮੇਅਰ ਨਜ਼ਰ ਕਿਉਂ ਨਹੀਂ ਆ ਰਿਹਾ? ਗੁੰਮਸ਼ੁਦਾ ਦੇ ਪੋਸਟਰ ਲਗਾਉਣ ਦੀ ਜ਼ਰੂਰਤ ਕਿਉਂ ਪਈ ਹੈ?
ਮੇਅਰ ਨਜ਼ਰ ਨਾ ਆਉਣ ਦਾ ਕਾਰਨ ਇਹ ਆ ਵੀ ਜਿਹੜਾ ਮੇਅਰ ਆ, ਇੱਕ ਡੰਮੀ ਮੇਅਰ ਆ, ਉਧਾਰਾ ਮੇਅਰ ਆ। ਇਹਨਾਂ ਦੀਆਂ ਆਮ ਆਦਮੀ ਪਾਰਟੀ ਦੀਆਂ ਸਰਕਾਰ ਹੋਣ ਦੇ ਬਾਵਜੂਦ ਅੰਮ੍ਰਿਤਸਰ ਦੇ ਵਿੱਚ 24 ਸੀਟਾਂ ਆਈਆਂ ਸੀ ਤੇ ਕਾਂਗਰਸ ਪਾਰਟੀ ਦੀਆਂ 41 ਸੀਟਾਂ। ਇਹਨਾਂ ਨੇ ਡਰਾ ਧਮਕਾ ਕੇ ਆਪਣੇ ਕੌਂਸਲਰਾਂ ਨੂੰ ਇਹਨਾਂ ਨੇ ਇੰਨਾ ਕੁ ਜ਼ਿਆਦਾ ਧਮਕਾਇਆ, ਧਮਕੀਆਂ ਦਿੱਤੀਆਂ ਸਰਕਾਰ ਦੀਆਂ, ਪਰਚੇ ਪਾ ਦਾਂਗੇ, ਇਹ ਕਰ ਦਾਂਗੇ, ਉਹਦੇ ਕਰਕੇ ਡਰਾ ਕੇ ਆਪਣਾ ਮੇਅਰ ਤੇ ਬਣਾ ਚੁੱਕੇ ਆ। ਪਰ ਆਪਣੀ ਜਿਹੜੀ ਇਹ ਟੁੱਟੀ ਕੁਰਸੀ ਤੇ ਬੈਠਾ ਮੇਅਰ, ਉਹ ਆਪਣੀ ਕੁਰਸੀ ਤੋਂ ਉੱਠਣਾ ਨਹੀਂ ਚਾਹੁੰਦਾ। ਉਹ ਤਾਂ ਕਰਕੇ ਨਹੀਂ ਉੱਠਣਾ ਚਾਹੁੰਦਾ, ਇਹਨੂੰ ਪਤਾ ਜੇ ਮੈਂ ਉੱਠ ਗਿਆ ਤੇ ਮੇਰੀ ਜਿਹੜੀ ਕੁਰਸੀ ਤੇ ਸਹੀ ਕੁਰਸੀ ਲਾ ਕੇ ਕੋਈ ਮੇਰੇ ਦਫ਼ਤਰ ਦੇ ਵਿੱਚ ਬੈਠ ਜਾਏਗਾ ਤੇ ਮੇਰੀ ਮੇਅਰਸ਼ਿਪ ਟੁੱਟ ਜਾਏਗੀ।
ਅੱਜ ਪੂਰੇ ਅੰਮ੍ਰਿਤਸਰ 'ਚ ਪੋਸਟਰ ਲਗਾਏ ਜਾ ਰਹੇ ਆ, ਕਿੱਥੋਂ ਕਿੱਥੋਂ ਲਗਾਏ, ਕਿੱਥੋਂ ਸ਼ੁਰੂਆਤ
ਅਸੀਂ ਜੀ ਮੇਨ ਚੁੰਗੀ ਤੋਂ, ਜਿੱਥੇ ਸਾਡੇ ਮਾਨਯੋਗ ਐਮਐਲਏ ਸਾਹਿਬ ਵੈਸਟ ਦੇ, ਉਹਨਾਂ ਦੀ ਸਿਰਫ 200 ਮੀ 100 ਮੀਟਰ ਦੀ ਦੂਰੀ ਤੇ ਰਿਹਾਇਸ਼ ਆਈ ਆ, ਤੇ ਉਹਦੇ ਬਾਹਰ ਅਸੀਂ ਕੂੜੇ ਦੇ ਇੰਨਾ ਕੁ ਜ਼ਿਆਦਾ ਡੰਪ ਬਣਿਆ ਪਿਆ, ਉੱਥੋਂ ਅਸੀਂ ਇਹ ਮੇਅਰ ਗੁੰਮਸ਼ੁਦਗੀ ਦੇ ਪੋਸਟਰ ਲਾ ਕੇ ਸ਼ੁਰੂਆਤ ਕੀਤੀ ਆ। ਇਹ ਸਾਰੇ ਸ਼ਹਿਰ 'ਚ ਪੋਸਟਰ ਲਾਏ ਆ।